ਅਰਦਾਸ ਕਰਨੀ ਕਦੇ ਨਹੀਂ ਛੱਡਣੀ। ਇਹ ਗੱਲ ਹਮੇਸ਼ਾ ਯਾਦ ਰੱਖਣਾ। ਮੈਂ ਕਹਿੰਦਾ ਜੀ ਕੋਈ ਫਰਕ ਨਹੀਂ ਪੈਂਦਾ, ਸਮਾਂ ਔਖਾ ਜ਼ਿਆਦਾ ਲੱਗ ਰਿਹਾ ਤੁਹਾਨੂੰ, ਤੁਹਾਨੂੰ ਲੱਗਦਾ ਪਿਆ ਕਿ ਅੱਗੇ ਨਹੀਂ ਵਧਿਆ ਜਾਂਦਾ ਪਿਆ, ਰੋ ਰਹੇ ਹੋ, ਪਰੇਸ਼ਾਨ ਹੋ, ਦੁਖੀ ਹੋ ਬਹੁਤ ਜ਼ਿਆਦਾ, ਕੋਈ ਗੱਲ ਨਹੀਂ, ਅਰਦਾਸ ਨਹੀਂ ਕਰਨੀ ਛੱਡਣੀ ਕਦੇ। ਅਰਦਾਸ ਕਰਦੇ ਰਹਿਣਾ ਰੋਜ਼, ਹਰ ਪਲ ਆਪਣੇ ਗੁਰੂ ਦੇ ਅੱਗੇ ਜਾ ਕੇ ਬਹਿ ਜਾਇਆ ਕਰੋ ਬਸ। ਦੇਖੋ, ਸਾਨੂੰ ਕਿਸੇ ਨੇ ਬਚਾਉਣ ਨਹੀਂ ਜੀ ਆਉਣਾ ਹੈ, ਸੌ ਪ੍ਰਤੀਸ਼ਤ ਗੱਲ ਪੱਕੀ ਜੇ। ਇੱਥੇ ਮਜ਼ਾਕ ਉਡਾਉਣ ਆਏਗੀ ਦੁਨੀਆ, ਹੱਸਣ ਆਏਗੀ ਸਾਡੇ ਤੇ ਕਿ ਤੇਰੇ ਕਿਉਂ ਨਹੀਂ ਕੰਮ ਬਣੇ, ਪਰ ਬਚਾਉਣ ਨਹੀਂ ਜੀ ਕਿਸੇ ਨੇ ਆਉਣਾ। ਸੋ ਦੇਖੋ ਜੀ, ਅਰਦਾਸ 'ਚ ਬਹੁਤ ਸ਼ਕਤੀ ਹੈ। ਪਤਾ ਨਹੀਂ ਹੁੰਦਾ, ਕਈ ਵਾਰੀ ਜਦੋਂ ਆਪਾਂ ਹਾਰ ਮੰਨ ਕੇ ਬਹਿ ਜਾਂਦੇ ਨਾ, ਸਾਨੂੰ ਲੱਗਦਾ ਕਿ ਮੇਰਾ ਆਖਰੀ ਸਮਾਂ, ਮਤਲਬ ਹੁਣ ਇਸ ਪੁਆਇੰਟ ਤੋਂ ਬਾਅਦ ਮੈਂ ਦੁੱਖ ਨਹੀਂ ਝੱਲ ਸਕਦਾ, ਤੇ ਆਪਾਂ ਅਰਦਾਸ ਕਰਨੀ ਛੱਡ ਦਿੰਦੇ ਕਿ ਮਾਲਕ ਤਾਂ ਸੁਣਦਾ ਹੀ ਨਹੀਂ ਪਿਆ। ਪਰ ਪਤਾ ਨਹੀਂ ਜੀ ਹੁੰਦਾ ਕਿ ਇੱਕ ਅਰਦਾਸ ਹੀ ਹੋਰ ਹੁੰਦੀ ਹੈ ਤੇ ਤੁਹਾਡੀ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ। ਗੁਰੂ ਹੀ ਹੈ ਜੀ ਸਾਨੂੰ ਬਚਾਉਣ ਵਾਲਾ। ਗੁਰੂ ਹੀ ਹੈ ਜਿਹੜਾ ਸਾਨੂੰ ਹਰ ਮੁਸ਼ਕਲ, ਹਰ ਦੁਵਿਧਾ ਚੋਂ ਬਚਾ ਸਕਦਾ, ਕਢਵਾ ਸਕਦਾ। ਹੋਰ ਕਿਸੇ ਨੇ ਸਾਡੇ ਲਈ ਹੱਥ ਵੀ ਨਹੀਂ ਅੱਗੇ ਕਰਨਾ। ਕਿਸੇ ਸਾਹਮਣੇ ਮੈਂ ਕਹਿੰਦਾ ਤੁਸੀਂ ਉੱਚੀ ਉੱਚੀ ਰੋ ਲਓ ਭਾਵੇਂ ਜਾ ਕੇ, ਮਜਾਲ ਹੈ ਤੁਹਾਨੂੰ ਕੋਈ ਚੁੱਪ ਕਰਾਉਣ ਆ ਜੇ। ਕਿਸੇ ਨੂੰ ਕੋਈ ਫਰਕ ਨਹੀਂ ਜੇ ਪੈਂਦਾ ਹੁਣ। ਦੁਨੀਆ ਤਾਂ ਕਹਿੰਦੀ ਰੋਈ ਜਾਵੇ, ਇਹਦਾ ਕੰਮ ਹੈ ਰੋਣਾ, ਇਹਨੇ ਦੁਖੀ ਹੋ ਰਹਿਣਾ। ਦੂਜੇ ਦੀ ਪੀੜ ਨੂੰ ਕੌਣ ਪੀੜ ਸਮਝਦਾ ਅੱਜ ਦੇ ਸਮੇਂ 'ਚ? ਇਹੋ ਤਾਂ ਕਲਯੁੱਗੀ ਸਮਾਂ। ਸੋ ਸਾਡੀ ਆਸ ਤਾਂ ਸਾਡਾ ਮਾਲਕ ਹੀ ਹੈ ਜੀ, ਇੱਥੇ ਹੀ ਬਚ ਸਕਦੇ ਆ ਆ ਕੇ, ਨਹੀਂ ਤਾਂ ਰੁੱਲ ਜਾਵਾਂਗੇ ਦੁਨੀਆ ਦੇ ਹੱਥੋਂ, ਨਹੀਂ ਤਾਂ ਐਸੇ ਗੱਲਾਂ 'ਚ ਉਲਝ ਕੇ ਬਹਿ ਜਾਵਾਂਗੇ, ਮੈਨੂੰ ਉਹ ਬਚਾਉਣ ਨਹੀਂ ਆਇਆ, ਮੇਰੇ ਲਈ ਕਿਸੇ ਨੇ ਕੁਛ ਨਹੀਂ ਕੀਤਾ। ਛੱਡ ਦਿਓ, ਅੱਜ ਤੋਂ ਬਾਅਦ ਜਿਹੜੀਆਂ ਉਮੀਦਾਂ ਤੁਹਾਡੀਆਂ ਸਿਰਫ ਆਪਣੇ ਮਾਲਕ ਦੇ ਨਾਲ ਲਾ ਲਓ, ਤੇ ਜਿਹੜੀ ਸਭ ਤੋਂ ਵੱਡੀ ਤੁਹਾਡੀ ਜ਼ਿੰਦਗੀ ਬਦਲਣ ਦੀ ਸ਼ਕਤੀ ਹੈ ਉਹ ਅਰਦਾਸ 'ਚ। ਮੈਂ ਕਹਿੰਦਾ ਜੀ ਭੁੱਲ ਹੀ ਜਾਓ ਦੁਨੀਆਦਾਰੀ, ਕਿਸੇ ਵੱਲ ਨਾ ਵੇਖੋ, ਤੁਸੀਂ ਆਪਣੇ ਗੁਰੂ ਦੇ ਅੱਗੇ ਜਾ ਕੇ ਬਹਿ ਜਾਇਆ ਕਰੋ। ਆਪਣੇ ਮਾਲਕ ਦੇ ਅੱਗੇ ਆਪਾਂ ਸਭ ਕੁਝ ਰੱਖਣਾ ਹੀ ਰੱਖਣਾ। ਦੋਸਤਾਂ ਅੱਗੇ ਵੀ ਤਾਂ ਰੱਖਦੇ ਹੋ ਨਾ, ਦੋਸਤਾਂ ਅੱਗੇ ਵੀ ਤਾਂ ਰੋ ਪੈਂਦੇ ਹੋ ਨਾ ਕਿ ਮੇਰੇ ਨਾਲ ਇਹ ਚੰਗਾ ਨਹੀਂ ਆ, ਮੇਰੇ ਨਾਲ ਤੇ ਯਾਰ ਇਹ ਨਹੀਂ ਵਧੀਆ ਹੋ ਰਿਹਾ। ਆਪਣੇ ਮਾਲਕ ਦੇ ਅੱਗੇ ਰੱਖੋ। ਅੱਠੇ ਪਹਿਰ ਆਪਣੇ ਗੁਰੂ ਨੂੰ ਯਾਦ ਰੱਖੋ ਤੇ ਅੱਠੇ ਪਹਿਰ ਹੀ ਅਰਦਾਸ ਕਰੋ। ਤੁਸੀਂ ਅਰਦਾਸ ਕਰਨੀ ਨਾ ਛੱਡੋ, ਮਾਲਕ ਨੇ ਦੇਖਣਾ ਆਪਣੇ ਆਪ ਭਾਗ ਲਾਣੇ ਲਾਣੇ। ਇੱਕ ਦਿਨ ਤਾਂ ਐਸਾ ਆਉਂਦਾ ਹੀ ਆਉਂਦਾ ਜਦੋਂ ਮਾਲਕ ਤੁਹਾਡੀਆਂ ਸਾਰੀਆਂ ਅਰਦਾਸਾਂ ਸੁਣ ਲੈਂਦਾ, ਤੇ ਫਿਰ ਯਕੀਨ ਮੰਨਣਾ ਫਰਕ ਨਹੀਂ ਜੇ ਪੈਂਦਾ। ਜਿਹੜੀਆਂ ਚੀਜ਼ਾਂ ਤੁਸੀਂ ਇੰਪੋਸੀਬਲ ਸੋਚ ਕੇ ਬੈਠੇ ਹੋਏ ਹੋ, ਇੱਕ ਸੈਕਿੰਡ 'ਚ ਪੋਸੀਬਲ ਹੋਣਗੀਆਂ। ਜਿਹੜੀਆਂ ਲਿਖੀਆਂ ਨਹੀਂ ਹੋਈਆਂ ਉਹ ਵੀ ਮਿਲ ਜਾਣਗੀਆਂ। ਸਭ ਕੁਝ ਹੋਏਗਾ ਇੱਥੇ, ਪਰ ਹੋਣਾ ਅਰਦਾਸ ਦੇ ਨਾਲ ਹੀ ਹੈ। ਇਸ ਲਈ ਅਰਦਾਸ ਕਰੋ, ਮਾਲਕ ਤੇ ਸੱਚਾ ਵਿਸ਼ਵਾਸ ਰੱਖ ਕੇ ਕਰੋ ਕਿ ਮੇਰੇ ਮਾਲਕ ਕੋਲ ਜੇ ਮੈਂ ਕੁਝ ਮੰਗਿਆ ਤੇ ਮੈਨੂੰ ਮਿਲਣਾ ਹੀ ਮਿਲਣਾ, ਤੇ ਜੇ ਨਹੀਂ ਮਿਲਿਆ ਤੇ ਇਹਦੇ ਤੋਂ ਵਧੀਆ ਮਿਲਣਾ, ਪਰ ਮਾਲਕ ਮੇਰਾ ਮੈਨੂੰ ਖਾਲੀ ਹੱਥ ਨਹੀਂ ਜਾਣ ਦੇਗਾ। ਇਹ ਗੱਲ ਜਦੋਂ ਤੁਹਾਡੇ ਮਨ 'ਚ ਪੱਕੀ ਹੋ ਗਈ ਤੇ ਫਿਰ ਹੌਲੀ ਹੌਲੀ ਆਪਣੇ ਆਪ ਹੀ ਅੰਦਰੋਂ ਸਟਰੋਂਗ ਹੋਣੇ ਸ਼ੁਰੂ ਹੋ ਜਾਓਗੇ। ਫੇਰ ਨਹੀਂ ਤੁਹਾਨੂੰ ਕੋਈ ਤੋੜ ਪਾਏਗਾ ਇੱਥੇ। ਜਿਹੜੇ ਮਰਜ਼ੀ ਹਾਲਾਤ, ਜਿਹੜੇ ਮਰਜ਼ੀ ਸਮਾਂ ਹੋਵੇ, ਤੁਸੀਂ ਆਪੇ ਹੀ ਅੱਗੇ ਵਧੀ ਜਾਣਾ ਫਿਰ।